ਜਦੋਂ ਭਾਰਤੀ ਫੌਜ ਮੁਖੀ ਜਨਰਲ ਵੈਦਿਆ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਵੱਲੋਂ ਪੂਨੇ ਜਾ ਕੇ ਐਕਸ਼ਨ ਕੀਤਾ ਗਿਆ ਤੇ ਜਨਰਲ ਵੈਦਿਆ ਨੂੰ ਜਿਹੜਾ ਸੀ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਤੇ ਭਾਰਤ ਸਰਕਾਰ ਵੱਲੋਂ ਭਾਈ ਜਿੰਦਾ ਸੁੱਖਾ ਨੂੰ ਜਿਹੜਾ ਸੀ ਗ੍ਰਿਫਤਾਰ ਕਰ ਲਿਆ ਗਿਆ ਅਤੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਸਿੱਖ ਸੰਘਰਸ਼ ਦੀ ਜਾਣਕਾਰੀ ਅਤੇ ਪੰਥ ਪੰਜਾਬ ਦੀ ਹਰ ਖਬਰ ਲਈ ਹੁਣੇ ਸਬਸਕ੍ਰਾਈਬ ਕਰੋ Punjab bulara ਅਤੇ ਬੈਲ ਆਈਕਨ ਨੂੰ ਦਬਾ ਦਿਓ। ਜਿਸ ਤੋਂ ਬਾਅਦ ਖਾੜਕੂ ਸਿੰਘਾਂ ਵੱਲੋਂ ਭਾਈ ਜਿੰਦਾ ਸੁੱਖਾ ਨੂੰ ਛੁਡਵਾਉਣ ਦੀ ਵਿਉਂਤ ਬਣਾਈ ਗਈ ਅਤੇ ਉਹਨਾਂ ਨੇ ਇਸ ਐਕਸ਼ਨ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਪਹੁੰਚਾਉਣ ਦੇ ਲਈ ਰੋਮਾਨੀਆ ਦੇ ਭਾਰਤ ਵਿੱਚ ਰਾਜਦੂਤ ਲਿਵੀਓ ਰਾਡੋ ਨੂੰ ਉਸ ਦੇ ਦਫ਼ਤਰ ਜਾਣ ਲੱਗਿਆਂ ਹੀ ਸਿੰਘਾਂ ਵੱਲੋਂ ਉਸ ਨੂੰ ਕਿਡਨੈਪ ਕਰ ਲਿੱਤਾ ਜਾਂਦਾ, ਜਿਸ ਦੇ ਵਿੱਚ ਇਹ ਸਾਰੀ ਕਾਰਵਾਈ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਮੁਖੀ ਕਰ ਰਹੇ ਸਨ, ਜਿਸ ਦੇ ਵਿੱਚ ਭਾਈ ਦੇਵ ਸਿੰਘ ਮੋਹਾਲੀ ਅਤੇ ਭਾਈ ਮਨਜਿੰਦਰ ਸਿੰਘ ਈਸੀ ਤੇ ਭਾਈ ਦਇਆ ਸਿੰਘ ਲਾਹੌਰੀਆ ਸ਼ਾਮਲ ਸਨ। ਜਦੋਂ ਸਿੰਘਾਂ ਨੇ ਇਸ ਨੂੰ ਦਿੱਲੀ ਤੋਂ ਕਿਡਨੈਪ ਕਰਕੇ ਪੰਜਾਬ ਨੂੰ ਲਿਆਂਦਾ ਅਤੇ ਇੱਕ ਪਿੰਡ ਦੇ ਵਿੱਚ ਉਸ ਨੂੰ ਰੱਖਿਆ ਗਿਆ ਜੋ ਲੁਧਿਆਣੇ ਏਰੀਆ ਦਾ, ਜਿਸ ਵਿੱਚ ਸਿੰਘਾਂ ਦਾ ਕਾਫੀ ਸਤਿਕਾਰ ਤੇ ਕਾਫੀ ਭਰੋਸੇਮੰਦ ਇਲਾਕਾ ਸੀਗਾ। ਜਿਸ ਤੋਂ ਬਾਅਦ ਲਿਵੀਓ ਰਾਡੋ ਦੀ ਘਰਵਾਲੀ ਨੇ ਸਿੰਘਾਂ ਨੂੰ ਅਪੀਲ ਕੀਤੀ ਕਿ ਉਸ ਦਾ ਘਰਵਾਲਾ ਜਿਹੜਾ ਹੈ ਉਹ ਦਿਲ ਦਾ ਮਰੀਜ਼ ਹੈ ਅਤੇ ਉਸ ਨੂੰ ਦਵਾਈ ਦੀ ਲੋੜ ਹੁੰਦੀ ਹੈ, ਪਰ ਸਿੰਘਾਂ ਨੇ ਉਸ ਦੀ ਘਰਵਾਲੀ ਨੂੰ ਕਿਹਾ ਕਿ ਉਹਨਾਂ ਨੂੰ ਚਿੰਤਾ ਕਰਨ ਦੀ ਕੋਈ ਲੋੜ। ਜਿਸ ਤੋਂ ਬਾਅਦ ਅਖਬਾਰ ਦੇ ਵਿੱਚ ਇੱਕ ਖਬਰ ਵੀ ਲੱਗੀ ਸੀਗੀ, ਜਿਸ ਦੇ ਵਿੱਚ ਦੋ ਨਕਾਬਪੋਸ਼ ਖਾੜਕੂ ਸਿੰਘਾਂ ਵੱਲੋਂ AK-47 ਫੜੀਆਂ ਹੋਈਆਂ ਹਨ, ਜਿਸ ਦੇ ਵਿੱਚ ਲਿਵੀਓ ਰਾਡੋ ਇੱਕ ਚਟਾਈ ਦੇ ਉੱਤੇ ਬੈਠੇ ਬੇਖੌਫ ਨਜ਼ਰ ਆ ਰਹੇ ਸਨ, ਜੋ ਕਿ ਸਿੰਘਾਂ ਦੇ ਦਰਿਆਦਿਲੀ ਦੀ ਗਵਾਹੀ ਭਰਦੇ ਸਨ। ਸਰਕਾਰ ਵੀ ਇਹ ਦੇਖ ਰਹੀ ਸੀ ਕਿ ਜੇਕਰ ਸਿੰਘ ਲਿਵੀਓ ਰਾਡੋ ਨੂੰ ਕੁਝ ਕਰਦੇ ਨੇ ਜਾਂ ਮਾਰਦੇ ਆ ਤਾਂ ਇਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਬਦਨਾਮ ਹੋ ਜਾਣਗੇ। ਸਿੰਘਾਂ ਨੇ ਪੂਰੀ ਚਾਲ ਸਮਝ ਲਈ ਸੀ ਅਤੇ ਲਿਵੀਓ ਰਾਡੋ ਨੂੰ ਕੁਝ ਨਹੀਂ ਕਿਹਾ ਤੇ ਪੂਰੀ ਹਿਫਾਜ਼ਤ ਦੇ ਨਾਲ ਰੱਖਿਆ। ਜਦ ਤੱਕ ਉਹਨਾਂ ਦੀ ਸ਼ਰਤ ਨਾ ਪੂਰੀ ਹੋ ਜਾਵੇ, ਉਹ ਲਿਵੀਓ ਰਾਡੋ ਨੂੰ ਕੁਝ ਨਹੀਂ ਕਹਿਣਗੇ ਅਤੇ ਬਿਲਕੁਲ ਸਹੀ ਰੱਖਣਗੇ। ਅਤੇ ਉੱਧਰ ਹੀ ਲਿਵੀਓ ਰਾਡੋ ਦਾ ਜਦੋਂ ਭਾਈ ਜਿੰਦਾ ਸੁੱਖਾ ਨੂੰ ਪਤਾ ਲੱਗਿਆ ਤਾਂ ਭਾਈ ਜਿੰਦੇ ਸੁੱਖੇ ਹੁਣਾਂ ਨੇ ਇਹ ਗੱਲ ਸਿੰਘਾਂ ਨੂੰ ਕਹੀ ਕਿ ਉਹਨਾਂ ਨੇ ਹੁਣ ਸ਼ਹੀਦੀ ਪ੍ਰਾਪਤ ਕਰਨੀ ਹੈ, ਇਸ ਕਰਕੇ ਤੁਸੀਂ ਰਾਡੋ ਨੂੰ ਛੱਡ ਦੇਵੋ। ਅਤੇ ਸਿੰਘਾਂ ਨੇ ਫਿਰ ਰਾਡੋ ਨੂੰ ਛੱਡਣ ਦਾ ਜਿਹੜਾ ਸੀ ਮਨ ਬਣਾ ਲਿਆ ਅਤੇ ਰਾਡੋ ਨੂੰ ਆਪਣਾ ਲੁਧਿਆਣੇ ਤੋਂ ਦਿੱਲੀ ਵਾਲੇ ਪਾਸੇ ਨੂੰ ਲੈ ਗਏ ਅਤੇ ਦਿੱਲੀ ਸਟੇਸ਼ਨ ਤੋਂ ਕਿਤੇ ਦੂਰ ਹੀ ਉਤਾਰਤਾ। ਅਤੇ ਜਦੋਂ ਰਾਡੋ ਸਿੰਘਾਂ ਨੂੰ ਜਾਣ ਲੱਗਿਆ ਤਾਂ ਸਿੰਘਾਂ ਦੇ ਹੱਥ ਚੁੰਮਣ ਲੱਗਾ ਅਤੇ ਗਲ ਲੱਗ ਕੇ ਰੋਣ ਲੱਗਿਆ ਅਤੇ ਉਸਨੇ ਜਾ ਕੇ ਜਿਹੜਾ ਪ੍ਰੈਸ ਕਾਨਫਰੰਸ ਵਿੱਚ ਵੀ ਇਹ ਗੱਲ ਕਹੀ ਸੀ ਕਿ ਸਿੰਘ ਦਰਿਆ ਦਿਲੀ ਨੇ ਅਤੇ ਉਹ ਆਪਣੀ ਲੜਾਈ ਲੜ ਰਹੇ ਨੇ ਅਤੇ ਆਪਣੇ ਇਨਸਾਫ ਦੀ ਗੱਲ ਕਰਦੇ ਆ। ਜਿਸ ਤਰ੍ਹਾਂ ਉਹ ਇੱਕ ਨੇਕ ਦਿਲ ਇਨਸਾਨ ਨੇ, ਜਿਸ ਤਰ੍ਹਾਂ ਸਾਡੇ ਪਾਦਰੀ ਹੁੰਦੇ ਆ, ਉਸੇ ਤਰ੍ਹਾਂ ਹੀ ਉਹ ਖਾਲਸ ਬੰਦੇ ਆ। ਅਤੇ ਲਿਵੀਓ ਰਾਡੋ ਨੂੰ ਛੱਡ ਕੇ ਸਿੰਘਾਂ ਦੀ ਦਰਿਆ ਦਿਲੀ ਦਾ ਜਿਹੜਾ ਸੀਗਾ ਉਹਨਾਂ ਨੇ ਸੰਦੇਸ਼ ਦਿੱਤਾ।
ਸਿੱਖ ਸੰਘਰਸ਼ ਦੀ ਜਾਣਕਾਰੀ ਅਤੇ ਪੰਥ ਪੰਜਾਬ ਦੀ ਹਰ ਖਬਰ ਲਈ ਹੁਣੇ ਸਬਸਕ੍ਰਾਈਬ ਕਰੋ Punjab bulara ਅਤੇ ਬੈਲ ਆਈਕਨ ਨੂੰ ਦਬਾ ਦਿਓ।